ਇਸ ਵਕਤ ਆਪਾਂ ਖੜੇ ਹਾਂ ਬਠਿੰਡਾ ਗੋਨਿਆਣਾ ਮੇਨ ਰੋਡ ਦੇ ਉੱਤੇ। ਇਹ ਹਾਈਵੇ ਆ ਅੰਮ੍ਰਿਤਸਰ ਵਾਲਾ, ਤੇ ਇੱਥੋਂ ਗੋਨਿਆਂ ਤੋਂ ਤਕਰੀਬਨ ਇੱਕ ਕਿਲੋਮੀਟਰ ਦੂਰ ਪਿੰਡ ਆ ਅਮਰਗੜ੍ਹ। ਸੋ ਇਹ ਵਾਲੀ ਵੀਡੀਓ ਆਪਾਂ ਅਮਰਗੜ੍ਹ ਤੇ ਕਰਾਂਗੇ। ਪਿੰਡ ਦੇ ਵਿੱਚ ਬਹੁਤ ਸੋਹਣੇ ਦਰਵਾਜ਼ੇ ਆ, ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਆ ਬਹੁਤ ਸੋਹਣਾ, ਪਿੰਡ ਦੇ ਵਿੱਚ ਪਾਰਕ ਬਣਿਆ ਹੋਇਆ, ਗੁਰਦੁਆਰਾ ਸਾਹਿਬ ਦੇ ਨਾਲ ਸੱਥ ਬਣੀ ਹੋਈ ਹੈ। ਸੋ ਜੁੜੇ ਰਹੋ ਨਾਲ ਅੱਜ ਦੀ ਵੀਡੀਓ ਪਿੰਡ ਅਮਰਗੜ੍ਹ ਦੇ ਉੱਤੇ। ਬਠਿੰਡੇ ਸ਼ਹਿਰ ਤੋਂ ਤਕਰੀਬਨ ਬਾਰਾਂ ਕਿਲੋਮੀਟਰ ਦੂਰ ਗੋਨਿਆਂ ਵਾਲੀ ਸਾਈਡ ਤੇ, ਗੋਨਿਆਂ ਤੋਂ ਤਕਰੀਬਨ ਇੱਕ ਕਿਲੋਮੀਟਰ ਬਠਿੰਡੇ ਵਾਲੇ ਪਾਸੇ ਨੂੰ ਪਿੰਡ ਅਮਰਗੜ੍ਹ। ਹੁਣ ਆਪਾਂ ਖੜ੍ਹੇ ਹਾਂ ਪਿੰਡ ਅਮਰਗੜ੍ਹ ਦੇ ਵਿੱਚ। ਸਾਹਮਣੇ ਉਧਰ ਬੱਸ ਅੱਡਾ ਤੇ ਉੱਥੋਂ ਖੱਬੇ ਹੱਥ ਮੁੜ ਕੇ ਬਹੁਤ ਸੋਹਣਾ ਦਰਵਾਜ਼ਾ ਬਣਾਇਆ ਹੋਇਆ, ਪਿੱਛੇ ਕੋਠੀ ਪਾਈ ਆ ਬਾਈ ਨੇ। ਤੇ ਹੁਣ ਪਿੰਡ ਦੇ ਅੰਦਰ ਵੇਹਨੇ ਆ ਵੀ ਅੰਦਰ ਵੀ ਬਹੁਤ ਸਾਰੇ ਦਰਵਾਜ਼ੇ ਦੱਸੇ ਆ ਵੀ ਹੈਗੇ ਆ, ਘਰ ਵੀ ਪੁਰਾਣੇ ਆ ਪਿੰਡ ਦੇ ਵਿੱਚ। ਬਾਕੀ ਵੇਹਨੇ ਆ ਪਿੰਡ ਦੀਆਂ ਸੱਥਾਂ ਦੇ ਤੇ ਖੂਹਾਂ ਦਾ ਮਾਹੌਲ ਕਿਹੋ ਜਿਹਾ ਇੱਥੇ। ਇਸੇ ਪਿੰਡ ਦਾ ਇੱਕ ਬੰਦਾ, ਆਹ ਸਾਹਮਣੇ ਫੋਟੋ ਲੱਗੀ ਆ ਤੇ ਬੂਟਾ ਗਰਾਰੀ ਲਿਖਿਆ ਹੋਇਆ ਜੀ, ਥੱਲੇ ਲਿਖਿਆ ਪ੍ਰੋਡਕਸ਼ਨ। ਤੁਸੀਂ ਜਾਣਦੇ ਹੋ ਤਾਂ ਜ਼ਰੂਰ ਦੱਸਿਓ, ਵੇਖਿਆ ਤੁਸੀਂ ਹੋਣਾ ਹੀ ਹੈ ਫਿਲਮਾਂ 'ਚ ਬਾਈ ਨੂੰ। ਬੂਟਾ ਗਰਾਰੀ ਕਹਿੰਦੇ ਆ। ਇੱਥੇ ਆਉਂਦੇ ਹੁੰਦੇ, ਉਹ ਵੈਸੇ ਚੰਡੀਗੜ੍ਹ ਰਹਿੰਦੇ ਆ ਕਹਿੰਦੇ। ਤੇ ਘਰ ਆ ਛੋਟਾ ਜਿਹਾ ਇੱਥੇ ਬਣਾਇਆ ਹੋਇਆ ਬੂਟਾ ਗਰਾਰੀ। ਇਹ ਹੈ ਇਸ ਪਿੰਡ ਦਾ ਖੂਹ। ਖੂਹ ਦੇ ਨਾਲ ਪਿਛਲੇ ਪਾਸੇ ਪਿੰਡ ਦਾ ਛੱਪੜ ਆ, ਨਾਲ ਉਹ ਸਾਹਮਣੇ ਉੱਥੇ ਗਰਾਊਂਡ ਆ ਵਾਲੀਬਾਲ ਦਾ। ਇੱਧਰ ਗੁਰਦੁਆਰਾ ਸਾਹਿਬ ਆ ਜੀ। ਗੁਰਦੁਆਰਾ ਸਾਹਿਬ ਦੇ ਨਾਲ ਇੱਕ ਛੋਟੀ ਜਿਹੀ ਸੱਥ ਬਣੀ ਹੋਈ ਹੈ, ਬਾਬੇ ਇੱਥੇ ਬੈਠੇ ਆ ਤੇ ਇਹਨੇ ਇੰਸਟਾਗ੍ਰਾਮ ਤੇ ਰੀਲ ਪਾਉਣੀ ਸੀ। ਸੋਹਣੀ ਬਣਾਈ ਸੱਥ, ਨਾਲ ਪਾਰਕ ਆ। ਬੋਹੜਾਂ ਤੇ ਪਿੱਪਲਾਂ ਥੱਲੇ, ਛਾਵਾਂ ਥੱਲੇ ਬਾਬੇ ਤਾਸਾਂ ਖੇਡਦੇ ਇੱਥੇ। ਇਹ ਜੀ ਗੁਰਦੁਆਰਾ ਸਾਹਿਬ ਇੱਧਰਲੇ ਪਾਸੇ ਤੇ ਵਧੀਆ ਪਾਰਕ ਬਣਿਆ ਹੋਇਆ ਸੋਹਣਾ। ਭਾਈ ਦਾਨ ਸਿੰਘ ਜੀ ਦੀ ਫੋਟੋ ਬਣੀ ਹੋਈ ਹੈ ਇੱਧਰ, ਜਥੇਦਾਰ ਅਕਾਲੀ ਫੂਲਾ ਸਿੰਘ ਦੀ ਫੋਟੋ ਬਣੀ ਹੋਈ ਹੈ ਇੱਥੇ, ਭਾਈ ਕਨ੍ਹਈਆ ਜੀ। ਗੁਰਦੁਆਰਾ ਸਾਹਿਬ ਦੀ ਇਮਾਰਤ ਬਹੁਤ ਸੋਹਣੀ ਬਣਾਈ ਹੋਈ ਹੈ। ਨਾਲ ਹੀ ਇੱਥੇ ਨਿਸ਼ਾਨ ਸਾਹਿਬ ਦੇ ਨਾਲ ਛੋਟਾ ਜਿਹਾ ਅਜਾਇਬ ਘਰ ਆ, ਇੱਧਰ ਲੰਗਰ ਹਾਲ ਆ।
ਧੁੱਪ ਦੇ ਕਾਰਨ ਥੋੜ੍ਹਾ ਜਿਹਾ ਫੋਟੋ ਕਾਲੀ ਆਉਂਦੀ ਹੈ। ਗੁਰਦੁਆਰਾ ਸਾਹਿਬ ਦੀ ਪੁਰਾਣੀ ਇਮਾਰਤ ਆ ਤੇ ਇੰਨੀ ਭਰਤ ਜਿਹੜੀ ਪੈ ਗਈ ਹੈ, ਤਕਰੀਬਨ ਚਾਰ ਫੁੱਟ ਦੇ ਕਰੀਬ, ਸਾਢੇ ਚਾਰ ਫੁੱਟ ਉੱਚਾ ਗਾਂ ਜਿਹੜਾ ਨਵਾਂ ਦਰਬਾਰ ਸਾਹਿਬ ਬਣਾਇਆ ਗਿਆ। ਇਧਰ ਲੰਗਰ ਤਿਆਰ ਕੀਤਾ ਜਾਂਦਾ ਕਿਸੇ ਪ੍ਰੋਗਰਾਮ ਤੇ ਤੇ ਇਹ ਵੀ ਪੁਰਾਣੀ ਇਮਾਰਤ ਦੇ ਵਿੱਚੋਂ ਸ਼ਾਮਲ ਆ। ਬਾਬਾ ਬੰਦਾ ਸਿੰਘ ਬਹਾਦਰ ਦੀ ਫੋਟੋ ਬਣੀ ਹੈ, ਨਾਲ ਸਰਦਾਰ ਹਰੀ ਸਿੰਘ ਨਲੂਆ। ਤਸਵੀਰਾਂ ਰਾਹੀਂ ਬਹੁਤਾ ਇਤਿਹਾਸ ਜਿਹੜਾ ਬਿਆਨ ਕੀਤਾ ਜਾ ਸਕਦਾ। ਹਾਲਾਂਕਿ ਸਿੱਖ ਮਤ ਦੇ ਵਿੱਚ ਇਹਦੀ ਮਾਨਤਾ ਨਹੀਂ ਹੈ, ਪਰ ਫਿਰ ਵੀ ਇਤਿਹਾਸ ਦੇ ਰੂਪ ਦੇ ਵਿੱਚ ਵੇਖੀਏ ਤਾਂ ਇੱਕ ਵਧੀਆ ਦਸਤਾਵੇਜ਼ ਹੋ ਜਾਂਦਾ। ਇਹ ਭਾਈ ਜਗਤਾ ਜੀ ਦੀ ਫੋਟੋ ਆ, ਭਾਈ ਜੈਤਾ ਜੀ ਦੀ, ਤੇ ਦਸਵੇਂ ਪਾਤਸ਼ਾਹ ਨੇ ਰੇਟਾ ਗੁਰੂ ਦਾ ਬੇਟਾ ਕਹਿ ਕੇ ਉਹਨਾਂ ਨੂੰ ਗਲ ਦੇ ਨਾਲ ਲਾਇਆ ਤੇ ਪਾਲਕੀ ਦੇ ਵਿੱਚ ਮਹਾਰਾਜ ਦਾ ਨੌਵੇਂ ਪਾਤਸ਼ਾਹ ਦਾ ਸੀਸ ਪਿਆ। ਉੱਪਰ ਚਾਰ ਸਾਹਿਬਜ਼ਾਦਿਆਂ ਦੀਆਂ ਤਸਵੀਰਾਂ ਬਣੀਆਂ, ਬਾਬਾ ਬੋਤਾ ਸਿੰਘ, ਗਰਜਾ ਸਿੰਘ ਦੇ ਵਿੱਚੋਂ ਇੱਕ ਸਿੰਘ ਬਾਬਾ ਬੋਤਾ ਸਿੰਘ ਜੀ, ਬਾਬਾ ਦੀਪ ਸਿੰਘ ਜੀ ਨੇ। ਇੱਧਰ ਵਿੱਚ ਤਸਵੀਰ ਬਣੀ ਆ ਭਾਈ ਬਚਿੱਤਰ ਸਿੰਘ ਜੀ ਦੀ। ਸੋ ਬਹੁਤ ਵਧੀਆ ਇੱਕ ਇਤਿਹਾਸ ਨੂੰ ਦਰਸਾਉਂਦਾ ਇੱਕ ਪੱਖ ਗੁਰਦੁਆਰਾ ਸਾਹਿਬ ਦੇ ਵਿੱਚ ਬਣਾਇਆ ਗਿਆ ਹੈਗਾ। ਇਹ ਪਹਿਲ ਬਹੁਤ ਚੰਗੀ ਲੱਗੀ ਮੈਨੂੰ, ਸੋਚਿਆ ਕਿ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਇੱਥੇ ਨਾ ਵਾਲੀਬਾਲ ਦਾ ਗਰਾਊਂਡ ਬਣਿਆ, ਸਾਹਮਣੇ ਦਰਖਤ ਲੱਗੇ ਆ। ਇੱਥੇ ਸਰੋਵਰ ਹੁੰਦਾ ਸੀ ਤੇ ਆਹ ਇੱਥੇ ਖੂਹ ਆ ਜਿਹੜਾ, ਇਹਦੇ ਤੇ ਹਲਟ ਲੱਗਿਆ ਹੁੰਦਾ ਸੀ। ਇੱਧਰ ਵੀ ਇੱਕ ਪੁਰਾਣੀ ਇਮਾਰਤ ਬਣੀ ਹੋਈ ਆ। ਕਹਿੰਦੇ ਆ ਕਿ ਫਰੀਦਕੋਟ ਦੇ ਰਾਜੇ ਨੇ ਆਪਦੇ ਕੋਲੋਂ ਪੈਸੇ ਦੇ ਕੇ ਇੱਥੇ ਆਪਦੀ ਰਿਆਸਤ ਦੇ ਵਿੱਚ ਇੱਕ ਮਹਾਂਵਿਦਿਆਲਿਆ ਬਣਾਇਆ ਸੀ। ਉਸ ਮਹਾਂਵਿਦਿਆਲਿਆ ਦੇ ਵਿੱਚ ਬਾਹਰ ਬੋਰਡ ਲੱਗਿਆ, ਤੁਹਾਨੂੰ ਬੋਰਡ ਵੀ ਦਿਖਾ ਦਿਆਂਗੇ। ਉਸ ਬੋਰਡ 'ਤੇ ਲਿਖਿਆ ਹੋਇਆ ਕਿ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਇੱਥੇ ਉਹਨਾਂ ਨੇ ਵੀ ਪੜ੍ਹਾਈ ਕੀਤੀ ਹੈ ਮਹਾਂਵਿਦਿਆਲਿਆ ਦੇ ਵਿੱਚ। ਸੋ ਫਰੀਦਕੋਟ ਦੇ ਰਾਜੇ ਨੇ ਬਾਸ਼ ਦੇ ਕੇ ਇੱਥੇ ਜਿੱਥੇ ਆ ਗਰਾਊਂਡ ਬਣਿਆ ਹੋਇਆ, ਇੱਥੇ ਸਰੋਵਰ ਹੁੰਦਾ ਸੀ ਤੇ ਆ ਖੂਹ ਸੀ, ਖੂਹ ਦਾ ਪਾਣੀ ਮਾੜਾ ਹੁੰਦਾ ਸੀ। ਤੇ ਬਾਬਾ ਫੁੰਮਣ ਸਿੰਘ ਸੀਗੇ, ਉਹਨਾਂ ਦੀ ਸਮਾਧ ਅੰਦਰ ਬਣੀ ਹੋਈ ਹੈ। ਗੁਰਦੁਆਰਾ ਸਾਹਿਬ ਦਾ ਜਿਹੜਾ ਮਿਊਜ਼ੀਅਮ ਬਣਿਆ ਉਹਨਾਂ ਦਾ ਹੀ ਉਹ। ਇੱਥੇ ਹਲਟ ਚੱਲਦਾ ਹੁੰਦਾ ਸੀ ਇਸ ਖੂਹ ਦੇ ਉੱਤੇ। ਗਰਾਊਂਡ ਦੇ ਨਾਲ ਤੇ ਗੁਰਦੁਆਰਾ ਸਾਹਿਬ ਦੇ ਮਗਰਲੇ ਪਾਸੇ ਹੀ ਸਰਕਾਰੀ ਪ੍ਰਾਇਮਰੀ ਸਕੂਲ ਆ, ਨਾਲ ਹੀ ਸਰਕਾਰੀ ਸੈਕੰਡਰੀ ਸਕੂਲ ਆ। ਦੋਨੋਂ ਸਕੂਲ ਕੰਧ ਸਨ। ਇਮਾਰਤਾਂ ਦੋਨਾਂ ਦੀਆਂ ਬਹੁਤ ਸੋਹਣੀਆਂ ਖੂਬਸੂਰਤ ਬਣਾਈਆਂ ਹੋਈਆਂ। ਇਹ ਸੀ ਪਿੰਡ ਅਮਰਗੜ੍ਹ, ਜ਼ਿਲ੍ਹਾ ਬਠਿੰਡਾ। ਇਹ ਤੋਂ ਬਾਅਦ ਚੱਲਾਂਗੇ ਪਿੰਡ ਭੋਖੜੇ, ਉਹਦੀ ਵੀਡੀਓ ਵੱਡੀ ਹੋਊਗੀ, ਛੋਟੀ ਇਹ ਛੋਟੀ ਸੀ।